ਜਿਹੜੀਆਂ ਤਸਵੀਰ। ਸਵਾਗਤ ਹੈ ਤੁਹਾਡਾ DainikSavera TV ਤੇ। ਪੰਜਾਬ ਦੀ ਰਾਜਨੀਤੀ ਨਾਲ ਜੁੜੀ ਹਰ ਅਹਿਮ ਖਬਰ ਤੁਹਾਡੇ ਸਾਹਮਣੇ ਰੱਖ ਰਹੇ ਹਾਂ, ਅੰਦਰਲੀਆਂ ਖਬਰਾਂ ਤੁਹਾਡੇ ਸਾਹਮਣੇ ਰੱਖ ਰਹੇ ਹਾਂ। ਇਸ ਵੇਲੇ ਸਭ ਤੋਂ ਵੱਡਾ ਸਸਪੈਂਸ ਇਹੀ ਬਣਿਆ ਹੋਇਆ ਹੈ ਕਿ ਕਾਂਗਰਸ ਆਪਣੀ ਬਾਕੀ ਬਚੀ ਸੀਟਾਂ ਤੇ ਉਮੀਦਵਾਰਾਂ ਦੇ ਨਾਂ ਦਾ ਐਲਾਨ ਕਦੋਂ ਕਰੇਗੀ ਔਰ ਕਿਹੜੇ-ਕਿਹੜੇ ਉਮੀਦਵਾਰ ਹੋਣਗੇ। ਇਹ ਪੰਜਾਬ ਦੀ ਰਾਜਨੀਤੀ ਦਾ ਇਸ ਵੇਲੇ ਸਭ ਤੋਂ ਵੱਡਾ ਸਸਪੈਂਸ ਹੈ ਔਰ ਸਭ ਤੋਂ ਵੱਡਾ ਇੰਟਰਸਟ ਵੀ ਪੰਜਾਬ ਦੀ ਰਾਜਨੀਤੀ 'ਚ ਰੁਚੀ ਰੱਖਣ ਵਾਲੇ ਲੋਕਾਂ ਦਾ ਇਹੀ ਹੈ ਕਿ ਕਾਂਗਰਸ ਦੇ ਅਗਲੇ ਉਮੀਦਵਾਰ ਕੌਣ ਹੋਣਗੇ। ਪੰਜ ਉਮੀਦਵਾਰ ਹਜੇ ਬਚੇ ਹੋਏ ਨੇ, ਪੰਜ ਸੀਟਾਂ ਤੇ ਉਮੀਦਵਾਰਾਂ ਦੇ ਨਾਂ ਦਾ ਐਲਾਨ ਹੋਣਾ ਹੈ। ਕੱਲ ਰਾਤ ਨੂੰ ਵੀ ਸੀਈਸੀ ਦੀ ਬੈਠਕ ਹੋਈ ਸੀ, ਜਿਹਦੇ ਵਿੱਚ ਨਾਮ ਫਾਈਨਲ ਨਹੀਂ ਹੋਏ। ਇੱਕ ਮੀਟਿੰਗ ਕੱਲ ਹੋਏਗੀ, ਪਰ ਜੋ ਸਾਡੇ ਸੂਤਰ ਦੱਸ ਰਹੇ ਨੇ ਕਿ ਨਾਮ ਲਗਭਗ ਤੈਅ ਹੋ ਚੁੱਕੇ ਨੇ। ਸਾਰੇ ਵੱਡੇ ਲੀਡਰ ਹੁਣ ਇਸ ਲਿਸਟ ਦੇ ਵਿੱਚ ਸਾਨੂੰ ਵਿਖਾਈ ਦੇਣਗੇ, ਮੈਦਾਨ ਦੇ ਵਿੱਚ ਆਣਗੇ। ਸਿਲਸਿਲੇਵਾਰ ਮੈਂ ਤੁਹਾਨੂੰ ਦੱਸ ਦਿੰਦਾ ਕਿ ਸਭ ਤੋਂ ਪਹਿਲਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਲੁਧਿਆਣਾ ਤੋਂ ਕਾਂਗਰਸ ਦੇ ਉਮੀਦਵਾਰ ਹੋ ਸਕਦੇ ਨੇ। ਗੁਰਦਾਸਪੁਰ ਤੋਂ ਸੁਖਜਿੰਦਰ ਸਿੰਘ ਰੰਧਾਵਾ ਕਾਂਗਰਸ ਦੇ ਉਮੀਦਵਾਰ ਹੋ ਸਕਦੇ ਨੇ। ਫਿਰੋਜ਼ਪੁਰ ਤੋਂ ਇੱਕ ਵਾਰ ਫਿਰ ਸ਼ੇਰ ਸਿੰਘ ਘੁਬਾਇਆ ਕਾਂਗਰਸ ਦੀ ਟਿਕਟ ਤੇ ਮੈਦਾਨ ਦੇ ਵਿੱਚ ਆ ਸਕਦੇ ਨੇ। ਅਨੰਦਪੁਰ ਸਾਹਿਬ ਤੋਂ ਵਿਜੇਂਦਰ ਸਿੰਗਲਾ, ਜੋ ਸੰਗਰੂਰ ਤੋਂ ਚੋਣ ਲੜਦੇ ਆਏ ਨੇ, ਪਹਿਲਾਂ ਸੰਗਰੂਰ ਦੇ ਵਿਧਾਇਕ ਵੀ ਰਹੇ ਨੇ ਔਰ ਸੰਗਰੂਰ ਲੋਕ ਸਭਾ ਸੀਟ ਤੋਂ ਐਮਪੀ ਵੀ ਰਹੇ ਨੇ, ਉਹ ਵਿਜੇਂਦਰ ਸਿੰਗਲਾ ਅਨੰਦਪੁਰ ਸਾਹਿਬ ਜਾ ਸਕਦੇ ਨੇ। ਔਰ ਖਡੂਰ ਸਾਹਿਬ ਤੋਂ ਕਾਂਗਰਸ ਦੇ ਉਮੀਦਵਾਰ ਹੋਣਗੇ ਰਾਣਾ ਇੰਦਰ ਪ੍ਰਤਾਪ। ਤਾਂ ਇਹ ਸਾਡੇ ਸੂਤਰ ਦੱਸ ਰਹੇ ਨੇ ਕਿ ਕਾਂਗਰਸ ਦੀ ਆਖਿਰਲੀ ਲਿਸਟ ਜਿਹੜੀ ਆ, ਉਹਦੇ ਵਿੱਚ ਸਾਰੇ ਨਾਮ ਜਿਹੜੇ ਨੇ ਉਹ ਫਾਈਨਲ ਹੋ ਚੁੱਕੇ ਨੇ ਔਰ ਇਹਨਾਂ ਸਾਰੇ ਨਾਮਾਂ ਦੇ ਵਿੱਚ ਤੁਹਾਨੂੰ ਸਾਰੇ ਹੀ ਵੱਡੇ ਲੀਡਰ ਵਿਖਾਈ ਦੇਣਗੇ। ਇਸ ਲਿਸਟ ਦੇ ਵਿੱਚ ਸਾਰੇ ਵੱਡੇ ਲੀਡਰ ਮੈਦਾਨ ਦੇ ਵਿੱਚ ਆਣਗੇ। ਅਮਰਿੰਦਰ ਸਿੰਘ ਰਾਜਾ ਵੜਿੰਗ, ਫਿਰ ਤੋਂ ਦੱਸ ਰਿਹਾ ਮੈਂ, ਲੁਧਿਆਣੇ ਤੋਂ ਚੋਣ ਲੜਨਗੇ ਰਵਨੀਤ ਬਿੱਟੂ ਦੇ ਖਿਲਾਫ। ਗੁਰਦਾਸਪੁਰ ਤੋਂ ਸੁਖਜਿੰਦਰ ਰੰਧਾਵਾ ਲੋਕ ਸਭਾ ਦਾ ਚੋਣ ਲੜਨਗੇ ਕਾਂਗਰਸ ਦੀ ਟਿਕਟ ਤੇ। ਸ਼ੇਰ ਸਿੰਘ ਘੁਬਾਇਆ ਫਿਰੋਜ਼ਪੁਰ ਤੋਂ ਚੋਣ ਲੜਨਗੇ। ਅਨੰਦਪੁਰ ਸਾਹਿਬ ਤੋਂ ਵਿਜੇਂਦਰ ਸਿੰਗਲਾ, ਬੜੀ ਲੰਬੀ ਦੂਰੀ ਹੈ, ਸੰਗਰੂਰ ਤੋਂ ਵਿਜੇਂਦਰ ਸਿੰਗਲਾ ਨੂੰ ਅਨੰਦਪੁਰ ਸਾਹਿਬ ਭੇਜਿਆ ਜਾ ਰਿਹਾ ਕਿਉਂਕਿ ਮਨੀਸ਼ ਤਿਵਾਰੀ ਨੂੰ ਭੇਜ ਦਿੱਤਾ ਗਿਆ ਚੰਡੀਗੜ੍ਹ। ਔਰ ਰਾਣਾ ਇੰਦਰ ਪ੍ਰਤਾਪ, ਰਾਣਾ ਗੁਰਜੀਤ ਸਿੰਘ ਦੇ ਬੇਟੇ, ਜਿਹੜੇ ਸੁਲਤਾਨਪੁਰ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਜਿੱਤੇ ਨੇ, ਰਾਣਾ ਇੰਦਰ ਪ੍ਰਤਾਪ ਕਾਂਗਰਸ ਜੁਆਇਨ ਕਰਨਗੇ ਔਰ ਕਾਂਗਰਸ ਉਹਨਾਂ ਨੂੰ ਆਪਣਾ ਉਮੀਦਵਾਰ ਬਣਾ ਰਹੀ ਹੈ ਸੁਲਤਾਨਪੁਰ ਖਡੂਰ ਸਾਹਿਬ ਲੋਕ ਸਭਾ ਹਲਕੇ ਦੇ, ਜਿਹਦੇ ਵਿੱਚ ਸੁਲਤਾਨਪੁਰ ਵੀ ਆਂਦਾ, ਕਪੂਰਥਲਾ ਵੀ ਆਂਦਾ ਔਰ ਸੱਤ ਹਲਕੇ ਹੋਰ ਆਂਦੇ ਨੇ, ਪੱਟੀ, ਖੇਮਕਰਨ, ਤਰਨਤਾਰਨ, ਇਸ ਤਰ੍ਹਾਂ ਜਿਹੜੇ ਨੌ ਹਲਕੇ ਬਣਦੇ ਨੇ, ਜਿਨ੍ਹਾਂ ਦੇ ਵਿੱਚੋਂ ਖੁਦ ਸੁਲਤਾਨਪੁਰ ਹਲਕਾ, ਜਿੱਥੇ ਰਾਣਾ ਇੰਦਰ ਪ੍ਰਤਾਪ ਆਜ਼ਾਦ ਉਮੀਦਵਾਰ ਦੇ ਤੌਰ ਤੇ ਲੜੇ ਸੀਗੇ, ਇਹਨਾਂ ਨੂੰ ਹੁਣ ਕਾਂਗਰਸ ਜੁਆਇਨ ਕਰਵਾ ਕੇ ਖਡੂਰ ਸਾਹਿਬ ਹਲਕੇ ਦਾ ਉਮੀਦਵਾਰ ਬਣਾਇਆ ਜਾਏਗਾ ਕਾਂਗਰਸ ਪਾਰਟੀ ਦੇ ਵੱਲੋਂ। ਕਾਂਗਰਸ ਪਾਰਟੀ ਦੇ ਤੀਜੀ ਲਿਸਟ ਕਿਸੇ ਵੇਲੇ ਵੀ ਇਹਦਾ ਐਲਾਨ ਕੀਤਾ ਜਾ ਸਕਦਾ ਹੈ। ਲਿਸਟ ਦੇ ਵਿੱਚ ਇਹ ਜਿਹੜੇ ਨਾਮ ਨੇ, ਸਾਡੇ ਸੂਤਰ ਦੱਸ ਰਹੇ ਨੇ ਕਿ ਇਹ ਨਾਮ ਜਿਹੜੇ ਨੇ ਪੱਕੇ ਹੋ ਚੁੱਕੇ ਨੇ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਉਂਦੇ ਹਾਂ ਆਪਾਂ, ਜਿਹੜੀਆਂ ਤਸਵੀਰਾਂ ਤੁਸੀਂ ਇਹ ਦੇਖ ਰਹੇ ਹੋ, ਰਾਣਾ ਇੰਦਰ ਪ੍ਰਤਾਪ ਖਡੂਰ ਸਾਹਿਬ ਤੋਂ ਚੋਣ ਲੜਨਗੇ। ਇੱਕ ਵਾਰ ਫੇਰ ਚੋਣ ਮੈਦਾਨ ਦੇ ਵਿੱਚ ਸ਼ੇਰ ਸਿੰਘ ਘੁਬਾਇਆ ਵਿਖਾਈ ਦੇਣਗੇ।
ਖਡੂਰ ਸਾਹਿਬ ਫਿਰੋਜ਼ਪੁਰ ਹਲਕੇ ਤੋਂ ਸ਼ੇਰ ਸਿੰਘ ਘੁਬਾਇਆ ਵਿਖਾਈ ਦੇਣਗੇ। ਪਿਛਲੀ ਵਾਰ ਇਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਚੁਣੌਤੀ ਦਿੱਤੀ ਸੀਗੀ, ਅਕਾਲੀ ਦਲ ਛੱਡ ਕੇ ਕਾਂਗਰਸ ਦੇ ਵਿੱਚ ਆਏ ਸੀਗੇ। ਅਕਾਲੀ ਦਲ ਤੋਂ ਤਾਂ ਐਮਪੀ ਬਣਦੇ ਆਏ ਨੇ ਸ਼ੇਰ ਸਿੰਘ ਘੁਬਾਇਆ, ਪਰ ਕਾਂਗਰਸ ਦੀ ਟਿਕਟ ਤੇ ਪਿਛਲੀ ਵਾਰ ਇਹਨਾਂ ਨੂੰ ਸੁਖਬੀਰ ਬਾਦਲ ਤੋਂ ਹਾਰ ਦਾ ਸਾਹਮਣਾ ਕਰਨਾ ਪਿਆ ਸੀਗਾ। ਪਰ ਇਸ ਵਾਰ ਫਿਰੋਜ਼ਪੁਰ ਤੋਂ ਇੱਕ ਵਾਰ ਫਿਰ ਕਾਂਗਰਸ ਪਾਰਟੀ ਨੇ ਇਹਨਾਂ ਨੂੰ ਉਮੀਦਵਾਰ ਬਣਾਇਆ ਹੈ। ਇਸ ਤੋਂ ਬਾਅਦ ਅਗਲੇ ਨਾਮ ਹੈ ਸੁਖਜਿੰਦਰ ਸਿੰਘ ਰੰਧਾਵਾ, ਪੰਜਾਬ ਸਰਕਾਰ ਦੇ ਸਾਬਕਾ ਡਿਪਟੀ ਸੀਐਮ ਔਰ ਮਾਝੇ ਦੇ ਬੇਹੱਦ ਮਜ਼ਬੂਤ ਨੇਤਾ, ਹੁਣ ਗੁਰਦਾਸਪੁਰ ਸੀਟ ਤੋਂ ਇੱਕ ਵਾਰ ਲੋਕ ਸਭਾ ਚੋਣ ਲੜਨਗੇ। ਹਾਲਾਂਕਿ ਮੌਜੂਦਾ ਵਿਧਾਇਕ ਨੇ ਡੇਰਾ ਬਾਬਾ ਨਾਨਕ ਤੋਂ, ਪਰ ਇੱਕ ਵਾਰ ਫਿਰ ਚੋਣ ਮੈਦਾਨ ਦੇ ਵਿੱਚ ਆਣਗੇ। ਪਰ ਇਸ ਵਾਰ ਇਹਨਾਂ ਦਾ ਮੈਦਾਨ ਬਹੁਤ ਵੱਡਾ ਹੋ ਜਾਏਗਾ। 9 ਹਲਕਿਆਂ ਦੀ ਨੁਮਾਇੰਦਗੀ ਕਰਨ ਦਾ ਇਹ ਇਹਨਾਂ ਨੂੰ ਮੌਕਾ ਮਿਲਦਾ ਜਾਂ ਨਹੀਂ, ਇਹ ਤਾਂ ਲੋਕਾਂ ਨੇ ਤੈਅ ਕਰਨਾ, ਪਰ ਕਾਂਗਰਸ ਪਾਰਟੀ ਨੇ ਇਹਨਾਂ ਨੂੰ ਗੁਰਦਾਸਪੁਰ ਹਲਕੇ ਦਾ ਉਮੀਦਵਾਰ ਬਣਾ ਦਿੱਤਾ ਹੈ। ਇਸ ਤੋਂ ਅਗਲੇ ਉਮੀਦਵਾਰ ਨੇ ਵਿਜੇਇੰਦਰ ਸਿੰਗਲਾ। ਵਿਜੇਇੰਦਰ ਸਿੰਗਲਾ ਕਾਂਗਰਸ ਦੇ ਬੇਹੱਦ ਵੱਡੇ ਨੇਤਾ ਮੰਨੇ ਜਾਂਦੇ ਨੇ। ਆਲ ਇੰਡੀਆ ਕਾਂਗਰਸ ਕਮੇਟੀ ਦੇ ਵਿੱਚ ਬੇਹੱਦ ਇਹਨਾਂ ਦੀ ਅੱਛੀ ਪਕੜ ਹੈ। ਦਿੱਲੀ ਦੀ ਰਾਜਨੀਤੀ ਦੇ ਵਿੱਚ ਇਹਨਾਂ ਦੀ ਅੱਛੀ ਪਕੜ ਹੈ। ਦਿੱਲੀ ਦੀ ਰਾਜਨੀਤੀ ਮਤਲਬ ਕਾਂਗਰਸ ਹੈੱਡਕੁਆਟਰ ਦੇ ਵਿੱਚ ਅੱਛਾ ਨਾਮ ਰੱਖਦੇ ਨੇ। ਰਾਹੁਲ ਗਾਂਧੀ ਦੇ ਬੇਹੱਦ ਕਰੀਬੀ ਮੰਨੇ ਜਾਂਦੇ ਨੇ। 2009 ਦੇ ਵਿੱਚ ਸੰਗਰੂਰ ਤੋਂ ਇਹ ਚੋਣ ਲੜੇ ਸੀਗੇ ਲੋਕ ਸਭਾ ਦਾ, ਉਦੋਂ ਐਮਪੀ ਬਣੇ ਸੀਗੇ। ਫਿਰ ਉਸ ਤੋਂ ਬਾਅਦ 2014 ਦੇ ਵਿੱਚ ਇਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀਗਾ। 2017 ਦੇ ਵਿੱਚ ਵਿਧਾਨ ਸਭਾ ਇਲੈਕਸ਼ਨ ਲੜਦੇ ਨੇ ਸੰਗਰੂਰ ਹਲਕੇ ਤੋਂ, ਉੱਥੋਂ ਜਿੱਤਦੇ ਨੇ। ਫਿਰ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਦੇ ਵਿੱਚ ਮੰਤਰੀ ਵੀ ਰਹਿੰਦੇ ਨੇ, ਪਰ 2022 ਦੇ ਵਿੱਚ ਹਾਰ ਦਾ ਸਾਹਮਣਾ ਕਰਨਾ ਪੈਂਦਾ। ਹੁਣ ਇੱਕ ਵਾਰ ਫਿਰ ਕਾਂਗਰਸ ਪਾਰਟੀ ਨੇ ਇਹਨਾਂ ਨੂੰ ਉਮੀਦਵਾਰ ਬਣਾਇਆ, ਪਰ ਉਮੀਦਵਾਰ ਬਹੁਤ ਦੂਰ ਤੋਂ ਬਣਾਇਆ, ਸੰਗਰੂਰ ਹਲਕਾ ਛੁਡਾ ਕੇ, ਕਿਉਂਕਿ ਸੰਗਰੂਰ ਤੋਂ ਸੁਖਪਾਲ ਸਿੰਘ ਖਹਿਰਾ ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ। ਸੁਖਪਾਲ ਸਿੰਘ ਖਹਿਰਾ ਨੂੰ ਹੁਣ ਕਿਉਂਕਿ ਸੰਗਰੂਰ ਉਤਾਰਿਆ ਗਿਆ ਤੇ ਵਿਜੇਂਦਰ ਸਿੰਗਲਾ ਵੱਡੇ ਨੇਤਾ ਨੇ, ਵਿਜੇਂਦਰ ਸਿੰਗਲਾ ਦਾ ਵੀ ਅੱਛਾ ਰਸੂਖ ਹੈ ਕਾਂਗਰਸ ਪਾਰਟੀ ਦੇ ਵਿੱਚ, ਆਲ ਇੰਡੀਆ ਕਾਂਗਰਸ ਪਾਰਟੀ ਦੇ ਵਿੱਚ ਵੀ, ਨੈਸ਼ਨਲ ਲੀਡਰਸ਼ਿਪ ਦੇ ਵਿੱਚ ਵੀ ਅੱਛਾ ਰਸੂਖ ਮੰਨਿਆ ਜਾਂਦਾ ਹੈ ਵਿਜੇਂਦਰ ਸਿੰਗਲਾ ਦਾ। ਤਾਂ ਵਿਜੇਂਦਰ ਸਿੰਗਲਾ ਨੂੰ ਅਨੰਦਪੁਰ ਸਾਹਿਬ ਤੋਂ ਕਾਂਗਰਸ ਪਾਰਟੀ ਨੂੰ ਉਮੀਦਵਾਰ ਬਣਾਇਆ, ਕਿਉਂਕਿ ਅਨੰਦਪੁਰ ਸਾਹਿਬ ਤੋਂ ਹਮੇਸ਼ਾ ਕਾਂਗਰਸ ਦਾ ਤਜਰਬਾ ਰਿਹਾ ਹੈ ਕਿ ਚਾਹੇ ਉਹ ਰਵਨੀਤ ਬਿੱਟੂ ਉੱਥੋਂ ਚੋਣ ਲੜੇ, ਉਹ ਜਿੱਤੇ, ਚਾਹੇ ਉਹ ਮਨੀਸ਼ ਤਿਵਾਰੀ ਪਿਛਲੀ ਵਾਰੀ ਚੋਣ ਲੜੇ, ਉਹ ਜਿੱਤ ਹਾਸਲ ਕਰਦੇ ਨੇ। ਸ਼ਾਇਦ ਕਾਂਗਰਸ ਨੂੰ ਇਸ ਵਾਰ ਇਹ ਲੱਗ ਰਿਹਾ ਹੈ ਕਿ ਵਿਜੇਂਦਰ ਸਿੰਗਲਾ ਵੀ ਜੇ ਪੈਰਾਸ਼ੂਟ ਕੈਂਡੀਡੇਟ ਦੇ ਤੌਰ ਤੇ ਜਾਣਗੇ ਵੀ ਤਾਂ ਉਹ ਸ਼ਾਇਦ ਜਿੱਤ ਸਕਦੇ ਨੇ। ਹੁਣ ਜਿਹੜੀ ਤੀਜੀ ਲਿਸਟ ਆਣੀ ਹੈ ਕਾਂਗਰਸ ਦੇ ਵਿੱਚ, ਉਹਦੇ ਵਿੱਚ ਤੁਸੀਂ ਆਪੇ ਹਿਸਾਬ ਲਗਾ ਸਕਦੇ ਹੋ ਕਿ ਸੁਖਜਿੰਦਰ ਰੰਧਾਵਾ ਗੁਰਦਾਸਪੁਰ ਦੇ ਰਹਿਣ ਵਾਲੇ ਨੇ ਔਰ ਸ਼ੇਰ ਸਿੰਘ ਘੁਬਾਇਆ ਫਿਰੋਜ਼ਪੁਰ ਦੇ ਹਲਕੇ ਦੇ ਰਹਿਣ ਵਾਲੇ ਨੇ। ਉਹਨਾਂ ਤੋਂ ਇਲਾਵਾ ਰਾਜਾ ਵੜਿੰਗ ਵੀ ਲੁਧਿਆਣਾ ਜਾ ਰਹੇ ਨੇ ਪੈਰਾਸ਼ੂਟ ਕੈਂਡੀਡੇਟ ਬਣ ਕੇ, ਵਿਜੇਂਦਰ ਸਿੰਗਲਾ ਵੀ ਪੈਰਾਸ਼ੂਟ ਕੈਂਡੀਡੇਟ ਬਣ ਕੇ ਜਾ ਰਹੇ ਨੇ ਔਰ ਰਾਣਾ ਇੰਦਰ ਪ੍ਰਤਾਪ ਨੂੰ ਪੈਰਾਸ਼ੂਟ ਕੈਂਡੀਡੇਟ ਕਹੀਏ ਜਾਂ ਨਹੀਂ, ਜਾਂ ਬਾਹਰੀ ਕੈਂਡੀਡੇਟ ਕਹੀਏ, ਹਾਲਾਂਕਿ ਇਹਨਾਂ ਦੇ ਪਿਤਾ ਕਾਂਗਰਸ ਦੇ ਵਿੱਚ ਨੇ, ਇਹਨਾਂ ਦਾ ਇਤਿਹਾਸ ਤਾਂ ਪਿਛੋਕੜ ਤਾਂ ਕਾਂਗਰਸ ਹੀ ਹੈ, ਪਰ 2022 ਦੇ ਵਿੱਚ ਜਿਵੇਂ ਤੁਸੀਂ ਜਾਣਦੇ ਹੋ ਕਿ ਆਜ਼ਾਦ ਉਮੀਦਵਾਰ ਦੇ ਤੌਰ ਤੇ ਸੁਲਤਾਨਪੁਰ ਤੋਂ ਇਹਨਾਂ ਨੇ ਜਿੱਤ ਹਾਸਲ ਕੀਤੀ ਸੀਗੀ। ਇਸ ਵਾਰ ਇਹ ਹੁਣ ਕਾਂਗਰਸ ਦੀ ਟਿਕਟ ਤੇ ਖਡੂਰ ਸਾਹਿਬ ਤੋਂ ਇਲੈਕਸ਼ਨ ਲੜ ਸਕਦੇ ਨੇ। ਸਵਾਗਤ ਹੈ ਤੁਹਾਡਾ DainikSavera TV ਤੇ। ਪੰਜਾਬ ਦੀ ਰਾਜਨੀਤੀ ਨਾਲ ਜੁੜੀ